ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਜਵਾਨ ਪੰਜਾਬ ਦੇ ਕਵਿਤਾ ਦਾ ਇੱਕ ਪੇਜ ਕਰਿਆ ਸੀ, 9 ਨੰਬਰ ਪੇਜ ਕਾਵਿ ਸਮੂਹਿਲ ਕਿਤਾਬ ਦਾ। ਹੁਣ ਅਸੀਂ 10 ਨੰਬਰ ਪੇਜ ਜਿਹੜਾ ਹੈ ਉਹ ਪੜ੍ਹਨ ਜਾ ਰਹੇ ਹਾਂ, ਜਵਾਨ ਪੰਜਾਬ ਦੇ, ਕਿਉਂਕਿ ਪੋਇਮ ਇਹ ਕਾਫੀ ਜਿਹੜੀ ਹੈਗੀ ਆ ਉਹ ਵੱਡੀ ਹੈ। ਸੋ 10 ਨੰਬਰ ਪੇਜ ਪੜ੍ਹਦੇ ਹਾਂ। ਹੱਥਾਂ ਵਿੱਚ ਗੋਲੇ ਕੀਤੀ ਕਿਸੇ ਵੀ ਬਾਦਸ਼ਾਹ ਨੇ। ਗੋਲੇ ਹੁੰਦਾ ਗੁਲਾਮ, ਕਿ ਕੋਈ ਵੀ ਬਾਦਸ਼ਾਹ ਜਿਹੜਾ ਹੈਗਾ ਇਹਨਾਂ ਨੂੰ ਆਪਣੇ ਹੱਥਾਂ ਦੇ ਵਿੱਚ ਕਦੇ ਵੀ ਗੁਲਾਮ ਬਣਾ ਕੇ ਨਹੀਂ ਰੱਖ ਸਕਿਆ। ਆਜ਼ਾਦੀ ਪਈ ਠਾਠਾਂ ਮਾਰਦੀ ਮੇਰੇ ਪੰਜਾਬ ਵਿੱਚ, ਕਿ ਮੇਰੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਵਿੱਚ ਆਜ਼ਾਦੀ ਜਿਹੜੀ ਹੈ ਉਹ ਠਾਠਾਂ ਮਾਰਦੀ ਪਈ ਹੈ। ਪਿਆਰ ਦਾ ਨਾਮ ਇਹਨਾਂ ਸਿੱਖਿਆ, ਕਿ ਇਹਨਾਂ ਨੇ ਪਿਆਰ ਦਾ ਜਿਹੜਾ ਹੈ ਕਰਨਾ ਹੀ ਜਿਹੜਾ ਹੈਗਾ ਉਹ ਸਿੱਖਿਆ। ਸੱਚੇ ਦਿਲ ਜਾਨ ਵਾਰਨ ਇਹ ਪਿਆਰ ਤੇ, ਕਿ ਇਹ ਪਿਆਰ ਦੇ ਬਦਲੇ ਆਪਣੀ ਜਿੰਦ ਜਾਨ, ਦਿਲ ਜਾਨ ਜਿਹੜਾ ਹੈਗਾ ਵਾਰਨ ਨੂੰ ਵੀ ਤਿਆਰ ਰਹਿੰਦੇ ਨੇ। ਸੱਚੇ ਪੰਜਾਬ ਦੇ ਵਾਸੀ ਦਾ ਇਹ ਈਮਾਨ ਹੈ, ਕਿ ਸੱਚੇ ਪੰਜਾਬ ਦੇ ਹਰ ਵਾਸੀ ਦਾ ਜਿਹੜਾ ਹੈ ਇਹ ਧਰਮ ਹੈ ਕਿ ਹਰ ਇੱਕ ਨੂੰ ਪਿਆਰ ਕਰਨਾ। ਰੰਝੇਟੜੇ ਦੇ ਨਿੱਕੇ ਵੱਡੇ ਭਰਾ ਸਾਰੇ, ਕਿ ਇਹ ਸਾਰੇ ਜਿਹੜੇ ਆ ਉਹ ਰੰਝੇਟੜੇ ਰਾਂਝੇ ਨੂੰ ਕਿਹਾ ਗਿਆ ਕਿ ਰਾਂਝੇ ਦੇ ਜਿਹੜੇ ਨੇ ਉਹ ਨਿੱਕੇ ਵੱਡੇ ਭਰਾ ਨੇ। ਬੇਲਿਆਂ ਤੇ ਰੁੱਖਾਂ ਵਿੱਚ ਕੂਕਾਂ, ਰੁੱਖਾਂ ਵਿੱਚ ਕੂਕਾਂ ਪਏ ਮਾਰਦੇ, ਕਿ ਇਹ ਜੰਗਲ ਬੇਲਿਆਂ ਦੇ ਵਿੱਚ, ਰੁੱਖਾਂ ਦੇ ਵਿੱਚ ਜਿਹੜੇ ਨੇ ਉਹ ਖੁੱਲ੍ਹੇ ਫਿਰਦੇ ਨੇ ਤੇ ਕੂਕਾਂ ਜਿਹੜੀਆਂ ਨੇ ਉਹ ਪਏ ਮਾਰਦੇ ਨੇ। ਬਾਲਨਾਥ ਪਛਤਾਇਆ ਰਾਂਝੇ ਨੂੰ ਜੋਗ ਦੇ ਕੇ। ਬਾਲਨਾਥ ਇੱਕ ਜੋਗੀ ਸੀਗਾ ਜਿਹਨੇ ਰਾਂਝੇ ਨੂੰ ਜੋਗ ਦਿੱਤਾ ਸੀ, ਕਿ ਬਾਲਨਾਥ ਜਿਹੜਾ ਹੈ ਉਹ ਰਾਂਝੇ ਨੂੰ ਜੋਗ ਦੇ ਕੇ ਪਛਤਾਇਆ। ਬਾਲਨਾਥ ਰਾਂਝੇ ਨੂੰ ਜੋਗ ਦੇ ਕੇ ਜਿਹੜਾ ਹੈ ਉਹ ਪਛਤਾਇਆ। ਸਤਿਗੁਰਾਂ ਦੇ ਸਿੱਖ ਨੂੰ ਪਾ ਹੱਥ ਰੋਇਆ, ਕਿ ਸਤਿਗੁਰਾਂ ਦੇ ਸਿੱਖ ਨੂੰ ਜਿਹੜਾ ਹੈਗਾ ਉਹ ਹੱਥ ਪਾ ਕੇ ਜਿਹੜਾ ਹੈ ਉਹ ਰੋਇਆ। ਇਸ ਜੱਟ ਮੱਤ ਵਿੱਚ ਜ਼ੋਰਾਂ ਦਾ ਜੋਗ ਸੀ, ਕਿ ਇਸ ਜੱਟ ਮੱਤ ਵਿੱਚ ਇਸ਼ਕ ਦਾ ਜ਼ੋਰਾਂ ਰੂਪੀ ਜਿਹੜਾ ਸੀ ਉਹ ਜ਼ੋਰ ਸੀ। ਦੇਖ ਹੈਰਾਨ ਪਰੇਸ਼ਾਨ ਹੋਇਆ ਬਖਸ਼ਿਆ, ਕਿ ਰਾਂਝੇ ਦੇ ਅੱਥਰੂਆਂ ਨੂੰ, ਰਾਂਝੇ ਦੇ ਅਲਬੇਲੇਪਨ ਨੂੰ ਦੇਖ ਕੇ ਬਾਲਨਾਥ ਜਿਹੜਾ ਉਹ ਹੈਰਾਨ ਰਹਿ ਗਿਆ।
ਬਖਸ਼ਿਆ। ਤੇ ਅੰਤ ਨੂੰ ਉਹਨਾਂ ਨੇ ਜਿਹੜਾ ਹੈ ਅੰਤ ਵਿੱਚ ਹਾਰ ਕੇ ਉਹਨਾਂ ਨੇ ਉਸ ਨੂੰ ਹੀਰ ਜਿਹੜੀ ਸੀ ਉਹ ਬਖਸ਼ ਦਿੱਤੀ। ਤੋਰਿਆ ਟਿੱਲੇ ਥੀਂ ਅਸੀਸ ਦੇ ਹਾਰਿਆ, ਅਸੀਸ ਦੇ ਕੇ ਜਿਹੜਾ ਰਾਂਝੇ ਨੂੰ ਟਿੱਲੇ ਦੇ ਵੱਲ ਜਿਹੜਾ ਸੀ ਉਹ ਤੋਰ ਦਿੱਤਾ ਸੀ ਅਸੀਸ ਦੇ ਕੇ। ਤੇ ਮਚਲਾ ਜੱਟ, ਪਰ ਮਚਲਾ ਜੱਟ ਕੀ ਕਹਿ ਰਿਹਾ ਸੀ? ਆਖੇ, ਕੀ ਆਖ ਰਿਹਾ ਸੀ? ਕਿਹਨੂੰ? ਬਾਲਨਾਥ ਨੂੰ। ਮੁੰਦਰਾਂ ਲੈ ਆਪਣੀਆਂ ਮੋੜ ਬਾਬਾ, ਤੇ ਕੰਨ ਮੇਰੇ ਮੁੜ ਸਬੂਤ ਕਰ ਤੂੰ ਭਲੇ ਮਾਣਸਾ। ਕਿ ਹੇ ਭਲੇ ਮਾਣਸਾ ਬਾਬਾ, ਜੇ ਤੂੰ ਮੈਨੂੰ ਇਸ਼ਕ ਤੋਂ ਹੀ ਵਰਜਣਾ ਤਾਂ ਤੂੰ ਮੇਰੇ ਕੰਨ ਕਿਉਂ ਪਾੜੇ? ਕਿ ਆਪਣੀਆਂ ਮੁੰਦਰਾਂ ਨੂੰ ਚੁੱਕ ਤੇ ਭਲਾ ਮਾਣਸ ਬਣ ਕੇ ਮੇਰੇ ਕੰਨ ਜਿਹੜੇ ਆ ਉਹਨਾਂ ਨੂੰ ਮੁੜ ਜਿਹੜਾ ਹੈਗਾ ਉਹ ਸਬੂਤ ਕਰ ਦੇ। ਕੰਨਾਂ ਨੂੰ ਕਾਹਨੂੰ ਚਾ ਪਾੜਿਆ? ਕਿਉਂ ਮੇਰੇ ਕੰਨਾਂ ਨੂੰ ਜਿਹੜਾ ਸੀ ਉਹ ਪਾੜਿਆ? ਜੋਗ ਦੀ ਮੈਨੂੰ ਕੀ ਲੋੜ ਸੀ ਨਾਥਾ ਦੱਸ ਖਾਂ। ਕਿ ਨਾਥਾ ਦੱਸ ਭਲਾ ਕਿ ਮੈਨੂੰ ਜੋਗ ਦੀ ਜਿਹੜੀ ਸੀ ਉਹ ਕੀ ਲੋੜ ਸੀ? ਮੈਂ ਸਿੱਖਿਆ ਸੀ ਨਾਮ ਪਿਆਰ ਦਾ, ਕਿ ਮੈਂ ਤਾਂ ਪਿਆਰ ਕਰਨਾ ਹੀ ਸਿੱਖਿਆ ਸੀ ਤੇ ਹੱਡਾਂ ਵਿੱਚ ਪਿਆਰ ਪਿਆ ਰੜਕਦਾ, ਤੇ ਮੇਰੇ ਹੱਡਾਂ ਦੇ ਵਿੱਚ ਜਿਹੜਾ ਪਿਆਰ ਹੈ ਉਹੀ ਜਿਹੜਾ ਹੈ ਉਹ ਰੜਕਦਿਆ, ਨਾਮ ਪਿਆ ਵੱਜਦਾ, ਇਸ਼ਕ ਦਾ ਹੀ ਨਾਮ ਜਿਹੜਾ ਹੈ ਪਿਆ ਵੱਜਦਾ। ਜੋਗ ਤੇਰਾ ਹੋੜਦਾ ਇਸ਼ਕ ਥੀਂ ਕਮਲਿਆ, ਹੋੜਦਾ ਭਾਵ ਰੋਕ ਰਿਹਾ, ਪਰ ਤੇਰਾ ਜੋਗ ਜਿਹੜਾ ਹੈਗਾ ਉਹ ਮੈਨੂੰ ਇਸ਼ਕ ਕਰਨ ਤੋਂ ਰੋਕ ਰਿਹਾ। ਮੋੜ ਮੇਰੇ ਕੰਨ ਲੈ ਮੋੜ ਆਪਣੀਆਂ ਮੁੰਦਰਾਂ, ਕਿ ਮੇਰੇ ਕੰਨ ਜਿਹੜੇ ਆ ਤੂੰ ਮੁੜ ਜਿਹੜੇ ਹੈਗੇ ਉਹ ਸਬੂਤ ਕਰ ਦੇ ਤੇ ਆਪਣੀਆਂ ਮੁੰਦਰਾਂ ਜਿਹੜੀਆਂ ਹੈਗੀਆਂ, ਜਿਹੜੇ ਕੰਨਾਂ 'ਚ ਪਾਈਆਂ ਸੀ, ਉਹਨਾਂ ਨੂੰ ਵਾਪਸ ਲੈ ਲੈ। ਇਹੋ ਜਿਹੀ ਜ਼ਿੰਦ ਤੇ ਖੁੱਲ੍ਹਦਾ ਸੁਭਾਅ। ਹੁਣ ਪੰਜਾਬੀਆਂ ਦੇ ਸੁਭਾਅ ਦੇ ਬਾਰੇ ਗੱਲ ਕਰਦਾ ਕਵੀ ਕਿ ਪੰਜਾਬੀਆਂ ਦਾ ਸੁਭਾਅ ਜਿਹੜਾ ਹੈਗਾ ਉਹ ਖੁੱਲ੍ਹ ਭਰਿਆ ਸੁਭਾਅ ਆ। ਸੋ ਉਹ ਜਿਹੜਾ ਚਾਬਕ ਨਹੀਂ ਸਹਾਰਦਾ, ਭਾਵ ਕਿਸੇ ਦਾ ਵੀ ਦਬਕਾ ਜਿਹੜਾ ਹੈਗਾ ਉਹ ਨਹੀਂ ਸਹਾਰਦਾ। ਕੋਤਲ ਘੋੜੇ ਵਾਂਗ ਸਵਾਰੇ ਕੋਈ ਨਿੱਤ ਨਵਾਂ। ਕੋਤਲ ਜਿਹੜਾ ਹੈਗਾ, ਜਿਹੜਾ ਅਰਬੀ ਦਾ ਘੋੜਾ, ਕਿ ਚਾਹੇ ਕੋਈ ਵੀ ਇਹਨਾਂ ਅਮੀਰਾਂ ਦੇ ਘੋੜੇ ਦੇ ਵਾਂਗ ਚਾਹੇ ਕੋਈ ਹਰ ਰੋਜ਼ ਇਹਨਾਂ ਨੂੰ ਸਵਾਰਦਾ ਰਹੇ ਤੇ ਬਹੇ ਇਹਨਾਂ ਜਵਾਨਾਂ ਦੀ ਮੌਜ ਵਿੱਚ ਤੇ ਇਹਨਾਂ ਦੀ ਮਰਜ਼ੀ ਦੇ ਨਾਲ ਹੀ ਜਿਹੜਾ ਹੈਗਾ ਉਹ ਚੱਲਦਾ ਰਹੇ। ਤਦ ਤਾਂ ਪਲ ਛਿਣ ਰੁਮਕ ਰੁਮਕ ਤੁਰਨ ਇਹ, ਕਿ ਤਦ ਇਹ ਜਿਹੜਾ ਹੈਗਾ ਉਹ ਘੜੀ ਪਲ ਲਈ ਆਪਣੀ ਮਸਤੀ ਦੇ ਵਿੱਚ ਇਹ ਰੁਮਕ ਰੁਮਕ ਕੇ ਚੱਲਦੇ ਨੇ। ਪਰ ਫਿਰ ਵੀ ਖਤਰਾ ਇਹਨਾਂ ਦੇ ਅੱਥਰੇਪਨ ਦਾ ਹਰਦਮ ਰਹਿੰਦਾ। ਪਰ ਫਿਰ ਵੀ ਜਿਹੜਾ ਹੈ ਖਤਰਾ ਜਿਹੜਾ ਹੈਗਾ ਉਹ ਇਹਨਾਂ ਦੇ ਅੱਥਰੇਪਨ ਦਾ ਖਤਰਾ ਜਿਹੜਾ ਹੈਗਾ ਉਹ ਰਹਿੰਦਾ।
ਪਤਾ ਨਹੀਂ ਕਿ ਕਦੋਂ ਇਹ ਜਿਹੜੇ ਹੈਗਾ ਉਹ ਵਿਗੜ ਜਾਣ, ਵਿਗੜ ਬੈਠਣ। ਬਾਂਕੇ ਛਬੀਲੇ ਪੰਜਾਬ ਪਿਆਰ ਦੇ ਰਹਿਣ ਵਾਲੇ, ਕਿ ਇਹ ਜਿਹੜਾ ਹੈਗਾ ਪੰਜਾਬ ਦੇ ਰਹਿਣ ਵਾਲੇ ਜਿਹੜੇ ਪੰਜਾਬੀ ਮਾਵਾਂ ਦੇ ਬਾਂਕੇ ਤੇ ਗੱਭਰੂ ਛੈਲ ਛਬੀਲੇ ਜਵਾਨ ਪੁੱਤ ਨੇ ਪੰਜਾਬੀ ਮਾਵਾਂ ਦੇ, ਜਿਹੜੇ ਕਿ ਇਹ ਪੰਜਾਬੀ ਮਾਵਾਂ ਦੇ ਜਿਹੜੇ ਪੁੱਤ ਨੇ, ਉਹ ਗੱਭਰੂ ਜਿਹੜੇ ਨੇ, ਉਹ ਛੈਲ ਛਬੀਲੇ ਜਵਾਨ ਨੇ।